ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਅੱਜ ਆਪਾਂ ਪਹੁੰਚੇ ਹਾਂ ਮੋਗੇ ਟਰੈਕਟਰ ਮੰਡੀ ਤੇ। ਟਰੈਕਟਰ ਜੋ ਕਾਫੀ ਗਿਣਤੀ ਚ ਆਉਣੇ ਸ਼ੁਰੂ ਹੋ ਚੁੱਕੇ ਆ। ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਜੀ, ਐਚ ਐਮ ਟੀ ਅਠਾਰਾਂ ਗਿਆਰਾਂ। ਰੰਗ ਰੋਗਨ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ, ਸਾਫ਼ ਆ। ਚਲੋ ਮਿਸਿੰਗ ਜ਼ਰੂਰ ਹੋਇਆ ਸ਼ੋਅ ਤੋਂ, ਦੇਖਣ 'ਚ ਟਰੈਕਟਰ ਸਾਫ਼ ਆ, ਕਿਤੋਂ ਲੀਕ ਵਗੈਰਾ ਵੀ ਨਹੀਂ। ਬਾਰਾਂ ਦੇ ਟਾਇਰਾਂ 'ਚ, ਜੇ ਕੇ ਦੇ ਟਾਇਰ ਵੀ ਬਿਲਕੁਲ ਬੈਕ ਸਾਈਡ ਦੇ ਨਵੇਂ ਆ, ਫਰੰਟ ਦੇ ਟਾਇਰ ਥੋੜੇ ਜਿਹੇ ਘਾਸੇ ਪਏ ਆ। ਇਹ ਮਾਡਲ ਆ ਜੀ ਪਚਾਨਵੇਂ, ਇੱਕ ਲੱਖ ਤੇ ਅਠਾਈ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ, ਇਕਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਜਿਹੜੇ ਬਿਰਲਾ ਵਾਲਿਆਂ ਦੇ ਬਿਲਕੁਲ ਨਵੇਂ ਟਾਇਰ ਆ ਜੀ ਇਸ ਦੇ। ਇਕਾਨਵੇਂ ਮਾਡਲ, ਇੱਕ ਲੱਖ ਅਠੱਤੀ ਹਜ਼ਾਰ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਬਿਲਕੁਲ ਕੋਕਾ ਪੀਸ ਹੈ ਜੀ, ਰੰਗ ਰੋਗਨ ਦਾ ਬਹੁਤ ਜ਼ਿਆਦਾ ਸਾਫ ਟਰੈਕਟਰ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੰਜਾਬ ਨੰਬਰ ਆ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਐਮ ਆਰ ਐਫ ਦੇ ਟਾਇਰ ਆ, ਸੋਲਾਂ ਦੇ ਟਾਇਰ ਆ, ਬਿਲਕੁਲ ਨਵੇਂ ਟਾਇਰਾਂ 'ਚ ਆ ਜੀ, ਬਿਲਕੁਲ ਸਾਫ ਟਰੈਕਟਰ ਹੈ। ਲੋ ਜੀ, ਇਸ ਟਰੈਕਟਰ ਦੇ ਮਾਲਕ ਦਾ ਨੰਬਰ ਆਪਾਂ ਨੂੰ ਮਿਲ ਚੁੱਕਿਆ ਤੇ ਮਾਲਕ ਦਾ ਨੰਬਰ ਆਪਾਂ ਸ਼ੇਅਰ ਕਰਦੇ ਹਾਂ। ਇਹਨਾਂ ਬਾਈਆਂ ਕੋਲੇ ਹੋਰ ਵੀ ਟਰੈਕਟਰ ਹੁੰਦੇ ਆ, ਕਾਫੀ ਟਰੈਕਟਰ ਆ, ਜਾਣੀ ਕਿ ਸੱਤ ਅੱਠ ਟਰੈਕਟਰ ਆ। ਤੇ ਤੁਸੀਂ ਹੋਰ ਵੀ ਕੋਈ ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਬਾਈ ਮੋਬਾਈਲ ਨੰਬਰ ਦੱਸੋ ਜੀ।
ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ।
ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ। ਨਾਮ ਕੀ ਹੈ ਜੀ?
ਜਸਵੰਤ, ਪਿੰਡ ਸੁਖਾਨੰਦ।
ਜਸਵੰਤ ਸਿੰਘ ਨਾਮ ਆ, ਪਿੰਡ ਸੁਖਾਨੰਦ ਆ। ਆ ਜਿਹੜਾ ਟਰੈਕਟਰ ਤੁਹਾਨੂੰ ਅਰਜਨ ਵਿਖਾਇਆ, ਬਹੁਤ ਜ਼ਿਆਦਾ ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ,
ਪੈਂਹਠ ਦੀ ਕੀ ਡਿਮਾਂਡ ਆ?
ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਗੁਡੀਅਰ ਦੇ ਟਾਇਰ ਆ, ਬਾਰਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਆ। ਇਹ ਟਰੈਕਟਰ ਵੀ ਬਾਈ ਸੁਖਾਨੰਦ ਵਾਲਿਆਂ ਦਾ ਹੀ ਆ। ਜੇ ਕਿਸੇ ਨੂੰ ਟਰੈਕਟਰ ਇਹ ਪਸੰਦ ਆਵੇ, ਸਤਾਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ, ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਈ ਟਰਾਲੀ ਆ ਗਈ, ਵਿੱਚੋਂ ਟਰਾਲੀ ਸਾਫ਼ ਆ ਜੀ, ਨੀਚੇ ਤੋਂ ਹਿੱਸੇ ਤੋਂ ਵੀ ਦੇਖ ਕੇ ਦੱਸ ਦਿੰਦੇ ਵੀ ਸਾਫ਼ ਆ ਬਿਲਕੁਲ। ਰੇਟ ਅਠੱਤਰ ਹਜ਼ਾਰ ਰੁਪਈਆ ਜੀ ਇਸ ਟਰਾਲੀ ਦਾ, ਤੇ ਸਾਈਜ਼ ਵਗੈਰਾ ਇਸ ਟਰਾਲੀ ਤੇ ਨਹੀਂ ਲਿਖਿਆ ਹੈਗਾ। ਉਹਦੇ ਨਾਲ ਆ ਗਿਆ ਉਨਾਹਠ ਗਿਆਰਾਂ, ਰੰਗ ਰੋਗਨ ਤੁਹਾਨੂੰ ਦਿਖਾਈ ਦੇ ਹੀ ਰਿਹਾ। ਸੋਲਾਂ ਦੇ ਟਾਇਰਾਂ 'ਚ, ਗੁੱਡੀਅਰ ਦੇ ਟਾਇਰ ਆ। ਟਾਇਰਾਂ ਦੀ ਗੁੱਡੀ ਜਿਹੜੀ ਘਾਸੇ ਪਈ ਹੋਈ ਹੈ। ਪਚਾਨਵੇਂ ਮਾਡਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਪ੍ਰੈਸ਼ਰ ਕੀਤਾ ਹੋਇਆ ਜੀ। ਪਾਵਰ ਸਟੀਅਰਿੰਗ ਉਸ ਦੇ ਨਾਲ ਆ ਗਿਆ ਸੱਤ ਸੌ ਪੈਂਤੀ, ਤਿਰਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ। ਟਾਇਰ ਬੈਕ ਸਾਈਡ ਦੇ ਬਿਲਕੁਲ ਨਵੇਂ ਨੇ ਤੇ ਸੀਏਟ ਦੇ ਟਾਇਰ। ਉਹਦੇ ਨਾਲ ਆ ਗਿਆ ਦੋ ਸੌ ਪੈਂਹਠ, ਪੀ ਬੀ ਦਸ, ਪੰਜਾਬ ਨੰਬਰ ਆ, ਲੁਧਿਆਣਾ ਦਾ ਜੀ। ਤਿਰਾਨਵੇਂ ਮਾਡਲ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਸਾਫ਼ ਆ ਜੀ, ਬੈਕ ਸਾਈਡ ਦੀ ਗੁੱਡੀ ਕਾਫੀ ਪਈ ਹੈ ਜੀ। ਐਮ ਆਰ ਐਫ ਦੇ ਟਾਇਰ ਆ। ਉਸ ਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪਝੱਤਰ, ਪੰਜਾਬ ਨੰਬਰ ਹੈ ਵੀ ਟਰੈਕਟਰ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਆ। ਸੀਏਟ ਦੇ ਟਾਇਰ ਆ ਜੀ ਇਸਦੇ, ਇਹਦੇ ਟਾਇਰਾਂ ਦੀ ਗੁੱਡੀ ਵੀ ਪੰਜਾਹ ਪੈਸੇ। ਉਸ ਦੇ ਨਾਲ ਆ ਗਿਆ ਜੀ ਛੇ ਸੌ ਪੰਜ, ਅਰਜਨ ਵਾਲਿਆਂ ਦਾ, ਟਾਇਰ ਘਾਸੇ ਪਿਆ, ਰੰਗ ਰੋਗਨ ਵੀ ਠੀਕ ਠਾਕ ਹੀ। ਮਾਡਲ ਇਹ ਹੈਗਾ ਜੀ ਦੋ ਹਜ਼ਾਰ ਸੱਤ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਛਿਆਨਵੇਂ ਮਾਡਲ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ। ਚਾਰੇ ਟਾਇਰ ਬਿਲਕੁਲ ਨਵੇਂ ਨੇ ਜੀ ਇਸ। ਪੰਪ ਜੋ ਇਸ ਦਾ ਬਾਹਰ ਨਹੀਂ ਹੈ। ਉਸ ਦੇ ਨਾਲ ਆ ਗਿਆ ਫਾਰਮ ਪੰਜਾਹ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ। ਸਤਾਨਵੇਂ ਮਾਡਲ ਹੈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਬਿਰਲਾ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ ਤੇ ਤੇਰਾਂ ਦੇ ਟਾਇਰਾਂ 'ਚ ਹੈ ਟਰੈਕਟਰ। ਉਸ ਦੇ ਨਾਲ ਇੱਕ ਹੋਰ ਸਾਹਮਣੇ ਦਿਖਾਈ ਦੇ ਰਹੀ ਫਾਰਮ ਸੱਠ, ਦੋ ਹਜ਼ਾਰ ਛੇ ਮਾਡਲ ਹੈ ਜੀ।
ਕਿਵੇਂ ਆ ਵੀ ਅੜੀ? ਠੀਕ ਹੈ, ਦੇਤਾ ਰਾਟ।
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ।
ਹਾਂ ਹਾਂ, ਦੇ ਦੇ।
ਟਾਇਰ ਬਿਲਕੁਲ ਨਵੇਂ ਆ ਜੀ ਗੁੱਡੀਅਰ ਦੇ, ਤੇਰਾਂ ਦੇ ਟਾਇਰਾਂ 'ਚ। ਦੋ ਹਜ਼ਾਰ ਛੇ ਮਾਡਲ ਦੀ ਡਿਮਾਂਡ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ। ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ ਆ, ਪੀ ਬੀ ਅਠਾਰਾਂ, ਦੋ ਹਜ਼ਾਰ ਤਿੰਨ ਮਾਡਲ ਆ ਜੀ, ਪਾਵਰ ਸਟੀਅਰਿੰਗ ਹੈ ਵੀ। ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਟਾਇਰ ਬੈਕ ਸਾਈਡ ਤੇ ਬਿਲਕੁਲ ਇਸ ਦੇ ਵੀ ਨਵੇਂ ਨੇ ਤੇ ਗੁੱਡੀਅਰ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ ਆ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ, ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ। ਪੀ ਬੀ ਪੱਚੀ, ਬੈਕ ਸਾਈਡ ਦੇ ਟਾਇਰ ਗੁੱਡੀਅਰ ਦੇ, ਤੇਰਾਂ ਦੇ ਟਾਇਰਾਂ 'ਚ, ਚਾਲੀ ਤੋਂ ਪੰਤਾਲੀ ਪੈਸੇ ਆਪਾਂ ਟਾਇਰਾਂ ਦੀ ਕੰਡੀਸ਼ਨ ਕਹਿ ਸਕਦੇ ਹਾਂ ਜੀ। ਉਹਦੇ ਨਾਲ ਆ ਗਈ ਅੱਠ ਸੌ ਪਚਵੰਜਾ, ਦੋ ਹਜ਼ਾਰ ਛੇ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ, ਪੀ ਬੀ ਬਿਆਲੀ ਨੰਬਰ ਹੈ। ਟਾਇਰ ਇਸ ਦੇ ਵੀ ਬਿਲਕੁਲ ਸਾਫ਼ ਹੈ ਜੀ, ਐਮ ਆਰ ਐਫ ਦੇ ਟਾਇਰ ਹੈ ਜੀ ਤੇ ਤੇਰਾਂ ਦੇ ਟਾਇਰਾਂ 'ਚ ਹੀ ਹੈ ਟਰੈਕਟਰ ਹੈ। ਡਿਮਾਂਡ ਤੁਹਾਨੂੰ ਦੱਸਤਾ, ਦੋ ਹਜ਼ਾਰ ਛੇ ਮਾਡਲ, ਤਿੰਨ ਲੱਖ ਦਸ ਹਜ਼ਾਰ ਰੁਪਈਆ, ਪੰਜਾਬ ਨੰਬਰ।
ਉਸਦੇ ਨਾਲ ਆਪਾਂ ਨੂੰ ਇੱਕ ਤੂੜੀ ਵਾਲਾ ਰੀਪਰ ਜਾਂ ਆਪਾਂ ਤੂੜੀ ਬਣਾਉਣ ਵਾਲੀ ਮਸ਼ੀਨ ਬੋਲ ਦਿੰਦੇ ਹਾਂ। ਦੋ ਹਜ਼ਾਰ ਪੰਦਰਾਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਟਰਾਲੀਆਂ ਜਾਲੀ ਵਾਲੀਆਂ ਵੀ ਮੰਡੀਆਂ 'ਚ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਸੀਜ਼ਨ ਚੱਲ ਪਿਆ। ਉਹਦੇ ਨਾਲ ਟਰੈਕਟਰ ਜਿਹੜਾ ਆਪਾਂ ਨੂੰ ਦਿਖਾਈ ਦੇ ਰਿਹਾ ਸਵਰਾਜ ਸੱਤ ਸੌ ਪੈਂਤੀ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਆ ਜੋ ਇਸਦੇ ਘਾਸੇ ਪਏ ਹੋਏ ਆ। ਉਹਦੇ ਨਾਲ ਆ ਗਈ ਸੱਤ ਸੌ ਪੈਂਤੀ, ਪੰਪ ਟਰੈਕਟਰ ਦਾ ਬਾਹਰ ਆ, ਬੈਕ ਸਾਈਡ ਦੇ ਟਾਇਰ ਜੋ ਤੇਰਾਂ ਦੇ, ਪੰਜਾਹ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ।
ਆਪਾਂ ਤਾਂ ਦੇਖਣਾ ਹੀ ਹੈ ਗੱਲਾਂ।
ਮਾਡਲ ਇਹ ਟਰੈਕਟਰ ਦਾ ਲਿਖਿਆ ਨਹੀਂ ਹੋਇਆ ਹਜੇ, ਪੇਂਟ ਹੋਇਆ ਸੀ ਟਰੈਕਟਰ। ਉਸ ਦੇ ਨਾਲ ਆ ਗਈ ਸਟੈਂਡਰਡ ਤਿੰਨ ਸੌ ਪੰਤਾਲੀ, ਟਾਇਰ ਬਿਲਕੁਲ ਸਾਫ਼ ਆ ਟਰੈਕਟਰ ਦੇ, ਤੇਰਾਂ ਦੇ ਟਾਇਰਾਂ 'ਚ ਗੁੱਡੀਅਰ ਦੇ ਟਾਇਰ ਆ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ਼ ਆ, ਪੰਜਾਬ ਨੰਬਰ ਆ, ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬਾਨਵੇਂ ਮਾਡਲ ਆ ਗਿਆ ਜੀ ਉਸ ਦਿਨ ਪੰਜ ਸੌ ਪਝੱਤਰ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਤੇਰਾਂ ਦੇ ਟਾਇਰਾਂ 'ਚ ਜੀ, ਟਾਇਰਾਂ ਦੀ ਕੰਡੀਸ਼ਨ ਆਪਾਂ ਪੰਜਾਹ ਪੈਸੇ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਜੀ ਏਸ ਚਾਰ ਸੌ ਪੰਜਾਹ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਟਰੈਕਟਰ ਦਾ ਜੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਚੌਦਾਂ ਦੇ ਟਾਇਰਾਂ 'ਚ ਜੀ। ਤੇ ਮਾਲਕਾਂ ਦੀ ਡਿਮਾਂਡ ਜੋ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ। ਦੋ ਹਜ਼ਾਰ ਗਿਆਰਾਂ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ। ਇਹ ਟਰੈਕਟਰ ਕਾਫੀ ਸਸਤੇ ਪੈਂਦੇ ਸੀ ਚਾਰ ਸੌ ਪੰਜਾਹ। ਜਿਵੇਂ ਆਪਾਂ ਦੇਖ ਲਈਏ ਵੀ ਸੱਤ ਸੌ ਪੈਂਤੀ ਹੁੰਦਾ ਇਹਦੀ ਥਾਂ ਤੇ, ਤੇ ਇੰਨਾ ਕੁ ਰੇਟ ਤਾਂ ਦੋ ਹਜ਼ਾਰ ਇੱਕ ਦੋ ਦਾ ਉਹਦਾ ਹੀ ਲਿਖਿਆ ਹੋਣਾ, ਇਹ ਦੋ ਹਜ਼ਾਰ ਗਿਆਰਾਂ ਮਾਡਲ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਠ, ਬਿਲਕੁਲ ਕੋਕਾ ਪੀਸ ਹੈ, ਸਾਫ ਕੰਡੀਸ਼ਨ ਦਾ, ਸੋਲਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ, ਅਪੋਲੋ ਕੰਪਨੀ ਦੇ ਟਾਇਰ ਹੈ ਜੀ। ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ, ਪੀ ਬੀ ਉਨੱਤੀ ਮੋਗਾ ਜੀ। ਉਹਦੇ ਨਾਲ ਆ ਗਿਆ ਜੀ ਦੋ ਸੌ ਪਝੱਤਰ ਮਹਿੰਦਰਾ ਵਾਲਿਆਂ ਦਾ, ਨੜਿਨਵੇਂ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਐਮ ਆਰ ਐਫ ਦੇ, ਬਾਰਾਂ ਦੇ ਟਾਇਰ ਆ, ਟਾਇਰ ਸਾਫ ਕੰਡੀਸ਼ਨ ਦੇ। ਉਹਦੇ ਨਾਲ ਆਏ ਸਵਰਾਜ ਅੱਠ ਸੌ ਪਚਵੰਜਾ, ਰੰਗ ਰੋਗਨ ਦਾ ਟਰੈਕਟਰ ਪੂਰੇ ਸਾਫ ਹੈ, ਚੌਦਾਂ ਦੇ ਟਾਇਰਾਂ 'ਚ, ਐਮ ਆਰ ਐਫ ਦੇ ਟਾਇਰਾਂ, ਟਾਇਰਾਂ ਦੀ ਕੰਡੀਸ਼ਨ ਆਪਾਂ ਚਾਲੀ ਕੁ ਪੈਸੇ ਕਹਿ ਸਕਦੇ ਹਾਂ ਗੁੱਡੀ ਦੀ।
ਮਾਡਲ ਦੋ ਹਜ਼ਾਰ ਪੰਦਰਾਂ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਉਹਦੇ ਨਾਲ ਆ ਗਏ ਸੋਨਾਲੀਕਾ ਸੱਤ ਸੌ ਪੰਜਾਹ, ਰੰਗ ਰੋਗਨ ਦਾ ਟਰੈਕਟਰ ਸਾਫ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੀ। ਦੋ ਹਜ਼ਾਰ ਸੱਤ ਮਾਡਲ ਦਾ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਉਹਦੇ ਨਾਲ ਆ ਗਏ ਸਵਰਾਜ ਸੱਤ ਸੌ ਪੈਂਤੀ, ਟਾਇਰ ਬੈਕ ਸਾਈਡ ਤੇ ਬਿਲਕੁਲ ਸਾਫ ਹੈ ਜੀ, ਪੰਪ ਵੀ ਬਾਹਰ ਹੈ ਜੀ। ਮਾਡਲ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ ਕਿਹੜਾ, ਰੰਗ ਰੋਗਨ ਦਾ ਟਰੈਕਟਰ ਸਾਫ ਆ। ਦੋ ਹਜ਼ਾਰ ਮਾਡਲ ਆ ਪੂਰਾ ਤੇ ਪੂਰਾ ਹੀ ਦੋ ਲੱਖ ਡਿਮਾਂਡ ਹੈ ਜੀ ਇਹਦੀ। ਉਹਦੇ ਨਾਲ ਆਏ ਸੋਨਾਲੀਕਾ ਸੱਠ, ਰੰਗ ਰੋਗਨ ਦਾ ਟਰੈਕਟਰ ਪੂਰਾ ਸਾਫ ਹੈ ਜੀ। ਇਹ ਚੌਦਾਂ ਦੇ ਟਾਇਰਾਂ 'ਚ ਹੈ ਜੀ। ਆਮ ਆਪਾਂ ਸੱਠ ਦੇ ਵੇਖਦੇ ਹੁੰਦੇ, ਸੋਲਾਂ ਦੇ ਹੁੰਦੇ। ਟਾਇਰਾਂ ਦੀ ਕੰਡੀਸ਼ਨ ਜੋ ਚਾਲੀ ਤੋਂ ਪੰਤਾਲੀ ਪੈਸੇ ਕਹਿ ਸਕਦੇ ਹਾਂ। ਮਾਡਲ ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਅੱਠ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ। ਉਹਦੇ ਨਾਲ ਆ ਗਏ ਫਾਰਮ ਸੱਠ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ, ਪੰਜਾਹ ਪੈਸੇ ਆਪਾਂ ਕਹਿ ਸਕਦੇ ਹਾਂ। ਐਮ ਆਰ ਐਫ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ। ਦੋ ਹਜ਼ਾਰ ਨੌ ਮਾਡਲ ਆ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ। ਉਹਦੇ ਨਾਲ ਆ ਗਈ ਅੱਠ ਸੌ ਪਚਵੰਜਾ, ਦੋ ਹਜ਼ਾਰ ਸੱਤ ਮਾਡਲ ਆ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ। ਐਮ ਆਰ ਐਫ ਦੇ ਟਾਇਰ ਆ, ਚੌਦਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ। ਸਟੀਰੀਓ ਸਿਸਟਮ ਤੇ ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ। ਉਸ ਦੇ ਨਾਲ ਆ ਗਈ ਮਹਿੰਦਰਾ ਪੰਜ ਸੌ ਪਝੱਤਰ, ਐਮ ਆਰ ਐਫ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਸਾਫ਼ ਆ। ਗੁੱਡੀ ਕਾਫੀ ਪਈ ਹੈ, ਪਰ ਪਤਾ ਨਹੀਂ ਕੀ ਚੱਕਰ ਆ ਬਾਈ ਜੀ, ਕਾਫੀ ਦੇਖਦੇ ਆ ਐਮ ਆਰ ਐਫ ਦੇ ਟਾਇਰ ਨਾ ਖੁਸ਼ਕ ਜਿਹੇ ਜ਼ਰੂਰ ਹੋ ਜਾਂਦੇ ਆ। ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਉਹਦੇ ਨਾਲ ਆ ਗਏ ਸੱਤ ਸੌ ਪੰਜਾਹ ਸੋਨਾਲੀਕਾ, ਚੌਦਾਂ ਦੇ ਟਾਇਰਾਂ 'ਚ, ਟਾਇਰ ਬਿਲਕੁਲ ਸਾਫ਼ ਆ ਜੀ। ਨੱਬੇ ਪੈਸੇ ਗੁੱਡੀ ਆਪਾਂ ਕਹਿ ਸਕਦੇ ਹਾਂ, ਬਿਲਕੁਲ ਨਵੇਂ ਵਾਂਗ ਹੀ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ, ਪੰਜਾਬ ਨੰਬਰ ਹੈ ਇਹ ਟਰੈਕਟਰ ਪੀ ਬੀ ਜ਼ੀਰੋ ਦੋ ਜੀ। ਉਸ ਦੇ ਨਾਲ ਆ ਗਿਆ ਪਚਾਨਵੇਂ ਮਾਡਲ, ਇੱਕ ਲੱਖ ਤੇ ਬਹੱਤਰ ਹਜ਼ਾਰ ਰੁਪਈਆ ਡਿਮਾਂਡ ਹੈ। ਪੰਜ ਲੱਖ, ਸੌਰੀ, ਪੰਜ ਸੌ ਪਝੱਤਰ ਦੀ ਡਿਮਾਂਡ, ਇੱਕ ਲੱਖ ਬਹੱਤਰ ਹਜ਼ਾਰ। ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਸਾਫ਼ ਪਈ ਆ। ਐਮ ਆਰ ਐਫ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ ਹੈ ਟਰੈਕਟਰ। ਉਹਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਟਾਇਰ ਇਸ ਦੇ ਵੀ ਸਾਫ਼ ਹੈ ਜੀ। ਇਹ ਬਾਰਾਂ ਦੇ ਟਾਇਰਾਂ 'ਚ, ਸੀਟ ਦੇ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਇਸ ਦਾ ਹੈ। ਮਾਡਲ ਇਹ ਹੈ ਜੀ ਛਿਆਨਵੇਂ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਬਿਲਕੁਲ ਬੈਕ ਸਾਈਡ ਦੇ ਟਾਇਰ ਨਵੇਂ ਨੇ ਜੀ, ਗੁੱਡੀਅਰ ਦੇ ਆ, ਚੌਦਾਂ ਨੌ ਅਠਾਈ ਸਾਈਜ਼ ਆ, ਫਰੰਟ ਦੇ ਐਮ ਆਰ ਐਫ ਦੇ ਆ, ਇਹ ਵੀ ਟਾਇਰ ਸਾਫ਼ ਆ।
ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਤੇਲ ਵਾਲੀਆਂ ਬ੍ਰੇਕਾਂ ਦੇ ਟਰੈਕਟਰ ਦੀਆਂ। ਉਹਦੇ ਨਾਲ ਆ ਗਿਆ ਚਾਰ ਸੌ ਪਝੱਤਰ, ਸਤਾਨਵੇਂ ਮਾਡਲ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬੈਕ ਸਾਈਡ ਦੇ ਟਾਇਰ ਤੇਰਾਂ ਦੇ ਜੀ, ਗੁੱਡੀ ਕਾਫੀ ਪਈ ਹੈ ਟਾਇਰਾਂ ਦੀ, ਆਪਾਂ ਨੱਬੇ ਪੈਸੇ ਕਹਿ ਸਕਦੇ ਹਾਂ। ਤੇ ਫਰੰਟ ਦੇ ਟਾਇਰ ਆ ਜੋ ਘਾਸੇ ਪਏ ਹੋਏ ਆ। ਸਤਾਨਵੇਂ ਮਾਡਲ ਦੀ ਡਿਮਾਂਡ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ। ਚਲੋ ਜੀ, ਉਸ ਦੇ ਨਾਲ ਤੁਹਾਨੂੰ ਦੋ ਟਰੈਕਟਰ ਹੋਰ ਦਿਖਾਈ ਦੇ ਰਹੇ ਸਾਹਮਣੇ, ਉਹ ਵੀ ਦੱਸ ਦਿੰਦੇ ਕੀ ਕੀ ਡਿਮਾਂਡ ਦੇ ਆ। ਸਵਰਾਜ ਸੱਤ ਸੌ ਪੈਂਤੀ ਹੈ ਜੀ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਪੰਤਾਲੀ ਤੋਂ ਪੰਜਾਹ ਪੈਸੇ ਕੰਡੀਸ਼ਨ ਆ, ਗੁੱਡੀਅਰ ਦੇ ਜੀ, ਬਾਰਾਂ ਦੇ। ਉਹਦੇ ਨਾਲ ਆ ਗਿਆ ਜੀ ਸੱਤ ਸੌ ਪੰਜਾਹ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਦੇ ਬੈਕ ਸਾਈਡ ਦੇ ਬਿਲਕੁਲ ਨਵੇਂ ਨੇ ਜੀ, ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। ਵੀਡੀਓ ਵੇਖਣ ਲਈ ਧੰਨਵਾਦ ਜੀ। ਡੈਕ ਤੋਂ ਬਿਨਾਂ ਮਿਲੇਗਾ ਜੀ ਇਹ ਟਰੈਕਟਰ।